ਗੌਰਵ ਭਾਈ ਨੇ ਦੱਸਿਆ ਕਿ ਇੱਦਾਂ ਆਪਾਂ ਸਕਾਈ ਡਾਈਵ ਕਰਕੇ ਪੋਸਟਰ Launch ਕਰਨਾ। ਜਦੋਂ ਅਸੀਂ ਡਿਸਕਸ ਕੀਤਾ, ਉਦੋਂ ਇੱਦਾਂ ਲੱਗਦਾ ਸੀਗਾ ਕਿ ਠੀਕ ਆ, ਮੰਮੀ ਨੂੰ ਇਹ ਪਤਾ ਸੀ ਅਸੀਂ ਦੁਬਈ ਜਾ ਰਹੇ ਹਾਂ ਉੱਥੇ ਪ੍ਰਮੋਸ਼ਨ ਕਰਨ, ਬਟ ਇਹ ਨਹੀਂ ਦੱਸਿਆ ਕਿ ਇਹ ਕੀ ਕਿੱਦਾਂ ਕਰਨਾ, ਕੀ ਕਰਨਾ। ਮੇਰੀ ਮੰਮੀ ਸੁਪਰਸਟਾਰ ਬਣੀ ਪਈ ਅੱਜ। ਕਈ ਬੰਦੇ ਮੇਰੀ ਮੰਮੀ ਕੋਲੋਂ ਕੇਕ ਕਟਾ ਕੇ ਚਲੇ ਜਾਂਦੇ ਵਿੱਚੋਂ, ਭਰਾ ਮੈਨੂੰ ਮਿਲਦੇ ਨਹੀਂ। ਇਹ ਉਹਨਾਂ ਨੂੰ ਇੱਥੇ ਜਦੋਂ ਉਹਨਾਂ ਮੈਨੂੰ ਲੱਗਦਾ ਵੀਡੀਓ ਦੇਖਿਆ ਅੱਜ ਤੁਹਾਡੇ ਨਾਲ ਹੀ, ਉਦੋਂ ਹੀ ਉਹਨਾਂ ਨੂੰ ਪਤਾ ਲੱਗਿਆ ਹੋਣਾ। ਐਂਡ ਮੇਰੀ ਉਸ ਤੋਂ ਬਾਅਦ ਉਹਨਾਂ ਨਾਲ ਹਜੇ ਗੱਲ ਨਹੀਂ ਹੋਈ ਇਸ ਬਾਰੇ। ਮੇਰੇ ਪੁਰਾਣੇ ਇੱਕ ਇੰਸੀਡੈਂਟ ਨਾਲ ਕਨੈਕਟ ਕਰਦੀ, ਜਦੋਂ ਮੈਂ ਪਹਿਲੀ ਵਾਰੀ ਇੱਕ ਰਿਐਲਿਟੀ ਸ਼ੋਅ ਸੀਗਾ ਸਟੰਟਮੇਨੀਆ, ਮੋਟਰਸਾਈਕਲਾਂ ਦੇ ਸਟੰਟ ਕਰਦੇ, ਤੇ ਮੈਂ ਉਦੋਂ ਘਰੇ ਗਿਆ ਤੇ ਉੱਥੇ ਜਾ ਕੇ ਉਹਨਾਂ ਨੇ ਪਹਿਲਾ ਸਵਾਲ ਇਹ ਪੁੱਛਿਆ, ਕਹਿੰਦੇ ਘਰੇ ਜਾ ਘਰੇ ਦੱਸ ਕੇ ਆਏ ਹੋ ਤੁਸੀਂ ਕਿ ਇੱਥੇ ਆਏ ਹੋ? ਮੈਂ ਕਿਹਾ ਹਾਂਜੀ, ਘਰੇ ਇਹ ਦੱਸ ਕੇ ਆਏ ਕਿ ਅਸੀਂ ਫੁੱਟਬਾਲ ਖੇਡਣ ਚੱਲੇ ਹਾਂ ਤੇ ਉਹ ਸਾਨੂੰ ਫੁੱਟਬਾਲ ਖਿਡਾਉਣਗੇ। ਪਰ ਉਹ ਜਦੋਂ ਉਹਨਾਂ ਨੇ ਘਰਦਿਆਂ ਨੇ ਦੇਖਿਆ, ਸੋ ਉਹ ਦੇ ਵਰ ਸ਼ੌਕਡ ਕਿ ਇਹ ਕਿਉਂ ਆ।
ਜਦੋਂ ਇਹ ਛਾਲ ਮਾਰਨ ਦੀ ਸਕੀਮ ਬਣਾਈ ਸੀ, ਘਰੇ ਦੱਸਿਆ ਸੀ ਮਾਂ ਨੂੰ ਵੀ ਮਾਂ ਮੈਂ ਛਾਲ ਮਾਰਨ ਚੱਲਿਆ?
ਨਹੀਂ ਨਹੀਂ
ਕਿਉਂਕਿ ਮੈਨੂੰ ਲੱਗਦਾ ਨਹੀਂ ਵੀ ਇੰਨੇ ਹਜ਼ਾਰ ਫੁੱਟ ਤੋਂ ਛਾਲ ਮਾਰਨ ਵਾਸਤੇ ਮਾਂ ਹਲਕੇ ਪਰਮਿਸ਼ਨ ਦੇ ਦਿੰਦੀ।
ਨਹੀਂ
ਸੱਚੀ ਦੱਸਿਓ।
ਨਹੀਂ, ਇਹ ਤਾਂ ਮੈਨੂੰ ਵੀ ਨਹੀਂ ਪਤਾ ਸੀ ਇੰਨੀ ਉੱਚੀ ਆ ਉਹ। ਬੇਸਿਕਲੀ ਇੱਕ ਤੁਹਾਡੀ ਗੱਲ ਨਾ ਬੜੀ ਮੇਰੇ ਪੁਰਾਣੇ ਇੱਕ ਇੰਸੀਡੈਂਟ ਨਾਲ ਕਨੈਕਟ ਕਰਦੀ, ਜਦੋਂ ਮੈਂ ਪਹਿਲੀ ਵਾਰੀ ਇੱਕ ਰਿਐਲਿਟੀ ਸ਼ੋਅ ਸੀਗਾ ਸਟੰਟਮੇਨੀਆ, ਮੋਟਰਸਾਈਕਲਾਂ ਦੇ ਸਟੰਟ ਕਰਦੇ, ਤੇ ਮੈਂ ਉਦੋਂ ਘਰੇ ਗਿਆ ਤੇ ਉੱਥੇ ਜਾ ਕੇ ਉਹਨਾਂ ਨੇ ਪਹਿਲਾ ਸਵਾਲ ਇਹ ਪੁੱਛਿਆ, ਕਹਿੰਦੇ ਘਰੇ ਜਾ ਘਰੇ ਦੱਸ ਕੇ ਆਏ ਹੋ ਤੁਸੀਂ ਕਿ ਇੱਥੇ ਆਏ ਹੋ? ਮੈਂ ਕਿਹਾ ਹਾਂਜੀ, ਘਰੇ ਇਹ ਦੱਸ ਕੇ ਆਏ ਕਿ ਅਸੀਂ ਫੁੱਟਬਾਲ ਖੇਡਣ ਚੱਲੇ ਹਾਂ ਤੇ ਉਹ ਸਾਨੂੰ ਫੁੱਟਬਾਲ ਖਿਡਾਉਣਗੇ। ਪਰ ਉਹ ਜਦੋਂ ਉਹਨਾਂ ਨੇ ਘਰਦਿਆਂ ਨੇ ਦੇਖਿਆ, ਸੋ ਉਹ ਦੇ ਵਰ ਸ਼ੌਕਡ ਕਿ ਇਹ ਕਿਉਂ ਆ। ਪਰ ਇੱਦਾਂ ਹੀ ਜਦੋਂ ਇਹਦਾ ਆਈਡੀਆ ਸੀਗਾ, ਜਦੋਂ ਇਹ ਅਸੀਂ ਡਿਸਕਸ ਕੀਤਾ, ਗੌਰਵ ਭਾਈ ਨੇ ਦੱਸਿਆ ਕਿ ਇੱਦਾਂ ਆਪਾਂ ਸਕਾਈ ਡਾਈਵ ਕਰਕੇ ਪੋਸਟਰ Launch ਕਰਨਾ। ਜਦੋਂ ਅਸੀਂ ਡਿਸਕਸ ਕੀਤਾ ਤਾਂ ਉਦੋਂ ਇੱਦਾਂ ਲੱਗਦਾ ਸੀਗਾ ਕਿ ਠੀਕ ਆ, ਮੰਮੀ ਨੂੰ ਇਹ ਪਤਾ ਸੀ ਅਸੀਂ ਦੁਬਈ ਜਾ ਰਹੇ ਹਾਂ ਉੱਥੇ ਪ੍ਰਮੋਸ਼ਨ ਕਰਨ, ਬਟ ਇਹ ਨਹੀਂ ਦੱਸਿਆ ਕਿ ਇਹ ਕੀ ਕਿੱਦਾਂ ਕਰਨਾ, ਕੀ ਕਰਨਾ। ਸੋ ਮੈਨੂੰ ਲੱਗਦਾ ਮੇਰੀ ਮੰਮੀ ਇੱਥੇ ਆਏ ਹੋਏ ਨੇ। ਹੈਗੀ ਮੇਰੀ ਮੇਰੀ ਮੰਮੀ ਹੈਗੀ? ਮੇਰੀ ਮੰਮੀ ਸੁਪਰਸਟਾਰ ਬਣੀ ਪਈ ਅੱਜ। ਕਈ ਬੰਦੇ ਮੇਰੀ ਮੰਮੀ ਕੋਲੋਂ ਕੇਕ ਕਟਾ ਕੇ ਚਲੇ ਜਾਂਦੇ ਵਿੱਚੋਂ, ਭਰਾ ਮੈਨੂੰ ਮਿਲਦੇ ਨਹੀਂ। ਸੋ ਫਿਰ ਇਹ ਉਹਨਾਂ ਨੂੰ ਇੱਥੇ ਜਦੋਂ ਉਹਨਾਂ ਮੈਨੂੰ ਲੱਗਦਾ ਵੀਡੀਓ ਦੇਖਿਆ ਅੱਜ ਤੁਹਾਡੇ ਨਾਲ ਹੀ, ਉਦੋਂ ਹੀ ਉਹਨਾਂ ਨੂੰ ਪਤਾ ਲੱਗਿਆ ਹੋਣਾ। ਐਂਡ ਮੇਰੀ ਉਸ ਤੋਂ ਬਾਅਦ ਉਹਨਾਂ ਨਾਲ ਹਜੇ ਗੱਲ ਨਹੀਂ ਹੋਈ ਇਸ ਬਾਰੇ।
ਪਹਿਲੇ ਟੇਕ ਚੋਕੇ ਹੋ ਗਿਆ ਸੀ ਸ਼ਾਟ ਇਹ?
ਇਹ ਭਾਜੀ ਇੱਕ ਹੀ ਟੇਕ ਆ, ਇਹਦੇ 'ਚ ਤੁਹਾਡੇ ਕੋਲ ਮੌਕਾ ਹੈ ਨਹੀਂ।
ਇੱਕੋ ਟੇਕ, ਦੂਸਰਾ ਮੌਕਾ ਨਹੀਂ।
ਇਹ ਤੋਂ ਬਾਅਦ ਤਾਂ ਫਿਰ ਰੱਬ ਨੂੰ ਹੀ ਸੀ।
ਨਹੀਂ ਨਹੀਂ, ਰੱਬ ਸੁੱਖ ਰੱਖੇ, ਪਰਮਾਤਮਾ ਉਮਰ। ਜਦੋਂ ਇਹ ਛਾਲ ਮਾਰਨ ਦੀ ਸਕੀਮ ਬਣਾਈ ਸੀ, ਘਰੇ ਦੱਸਿਆ ਸੀ ਮਾਂ ਨੂੰ ਵੀ ਮਾਂ ਮੈਂ ਛਾਲ ਮਾਰਨ ਚੱਲਿਆ?
ਨਹੀਂ ਨਹੀਂ
ਕਿਉਂਕਿ ਮੈਨੂੰ ਲੱਗਦਾ ਨਹੀਂ ਵੀ ਇੰਨੇ ਹਜ਼ਾਰ ਫੁੱਟ ਤੋਂ ਛਾਲ ਮਾਰਨ ਵਾਸਤੇ ਮਾਂ ਹਲਕੇ ਪਰਮਿਸ਼ਨ ਦੇ ਦਿੰਦੀ।
ਨਹੀਂ
ਸੱਚੀ ਦੱਸਿਓ।
ਨਹੀਂ, ਇਹ ਤਾਂ ਮੈਨੂੰ ਵੀ ਨਹੀਂ ਪਤਾ ਸੀ ਇੰਨੀ ਉੱਚੀ ਆ ਉਹ।
ਬੇਸਿਕਲੀ ਇੱਕ ਇਹ ਤੁਹਾਡੀ ਗੱਲ ਨਾ ਬੜੀ ਮੇਰੇ ਪੁਰਾਣੇ ਇੱਕ ਇਨਸੀਡੈਂਟ ਨਾਲ ਕਨੈਕਟ ਕਰਦੀ। ਜਦੋਂ ਮੈਂ ਪਹਿਲੀ ਵਾਰੀ ਇੱਕ ਰਿਐਲਿਟੀ ਸ਼ੋਅ ਸੀਗਾ ਸਟੰਟਮੇਨੀਆ, ਮੋਟਰਸਾਈਕਲਾਂ ਦੇ ਸਟੰਟ ਕਰਦੇ, ਤੇ ਮੈਂ ਉਦੋਂ ਘਰੇ ਗਿਆ ਤੇ ਉੱਥੇ ਜਾ ਕੇ ਉਹਨਾਂ ਨੇ ਪਹਿਲਾ ਸਵਾਲ ਇਹ ਪੁੱਛਿਆ, ਕਹਿੰਦੇ ਘਰੇ ਜਾ ਘਰੇ ਦੱਸ ਕੇ ਆਏ ਹੋ ਤੁਸੀਂ ਕਿ ਇੱਥੇ ਆਏ ਹੋ? ਮੈਂ ਕਿਹਾ ਹਾਂਜੀ, ਘਰੇ ਇਹ ਦੱਸ ਕੇ ਆਏ ਕਿ ਅਸੀਂ ਫੁੱਟਬਾਲ ਖੇਡਣ ਚੱਲੇ ਆ ਤੇ ਉਹ ਸਾਨੂੰ ਫੁੱਟਬਾਲ ਖਿਡਾਉਣਗੇ। ਪਰ ਉਹ ਜਦੋਂ ਉਹਨਾਂ ਨੇ ਘਰਦਿਆਂ ਨੇ ਦੇਖਿਆ, ਸੋ ਉਹ ਦੇ ਵਰ ਸ਼ੌਕਡ ਕਿ ਇਹ ਕਿਉਂ ਆ। ਪਰ ਇਦਾਂ ਹੀ ਜਦੋਂ ਇਹਦਾ ਆਈਡੀਆ ਸੀਗਾ, ਜਦੋਂ ਇਹ ਅਸੀਂ ਡਿਸਕਸ ਕੀਤਾ, ਗੌਰਵ ਭਾਈ ਨੇ ਦੱਸਿਆ ਕਿ ਇਦਾਂ ਆਪਾਂ ਸਕਾਈ ਡਾਈਵ ਕਰਕੇ ਪੋਸਟਰ Launch ਕਰਨਾ। ਜਦੋਂ ਅਸੀਂ ਡਿਸਕਸ ਕੀਤਾ ਤਾਂ ਉਦੋਂ ਇੱਦਾਂ ਲੱਗਦਾ ਸੀਗਾ ਕਿ ਠੀਕ ਆ, ਮੰਮੀ ਨੂੰ ਇਹ ਪਤਾ ਸੀ ਅਸੀਂ ਦੁਬਈ ਜਾ ਰਹੇ ਹਾਂ ਉੱਥੇ ਪ੍ਰਮੋਸ਼ਨ ਕਰਨ, ਬਟ ਇਹ ਨਹੀਂ ਦੱਸਿਆ ਕਿ ਇਹ ਕੀ ਕਿੱਦਾਂ ਕਰਨਾ, ਕੀ ਕਰਨਾ। ਸੋ ਮੈਨੂੰ ਲੱਗਦਾ ਮੇਰੀ ਮੰਮੀ ਇੱਥੇ ਆਏ ਹੋਏ ਨੇ। ਹੈਗੀ ਮੇਰੀ ਮੇਰੀ ਮੰਮੀ ਹੈਗੀ ਉਰੇ? ਮੇਰੀ ਮੰਮੀ ਸੁਪਰਸਟਾਰ ਬਣੀ ਪਈ ਅੱਜ। ਕਈ ਬੰਦੇ ਮੇਰੀ ਮੰਮੀ ਕੋਲੋਂ ਕੇਕ ਕਟਾ ਕੇ ਚਲੇ ਜਾਂਦੇ ਵਿੱਚੋਂ, ਭਰਾ ਮੈਨੂੰ ਮਿਲਦੇ ਨਹੀਂ। ਸੋ ਫਿਰ ਇਹ ਉਹਨਾਂ ਨੂੰ ਇੱਥੇ ਜਦੋਂ ਉਹਨਾਂ ਮੈਨੂੰ ਲੱਗਦਾ ਵੀਡੀਓ ਦੇਖਿਆ ਅੱਜ ਤੁਹਾਡੇ ਨਾਲ ਹੀ, ਉਦੋਂ ਹੀ ਉਹਨਾਂ ਨੂੰ ਪਤਾ ਲੱਗਿਆ ਹੋਣਾ। ਐਂਡ ਮੇਰੀ ਉਸ ਤੋਂ ਬਾਅਦ ਉਹਨਾਂ ਨਾਲ ਹਜੇ ਗੱਲ ਨਹੀਂ ਹੋਈ ਇਸ ਬਾਰੇ।
ਪਹਿਲੇ ਟੇਕ ਚੋਕੇ ਹੋ ਗਿਆ ਸੀ ਸ਼ਾਟ ਇਹ?
ਇਹ ਭਾਜੀ ਇੱਕ ਹੀ ਟੇਕ ਆ, ਇਹਦੇ ਵਿੱਚ ਤੁਹਾਡੇ ਕੋਲ ਮੌਕਾ ਹੈ ਨਹੀਂ।
ਇੱਕੋ ਟੇਕ, ਦੂਸਰਾ ਮੌਕਾ ਨਹੀਂ।
ਇਹ ਤੋਂ ਬਾਅਦ ਤਾਂ ਫਿਰ ਰੱਬ ਨੂੰ ਹੀ ਸੀ।
ਨਹੀਂ ਨਹੀਂ, ਰੱਬ ਸੁੱਖ ਰੱਖੇ, ਪਰਮਾਤਮਾ ਉਮਰ।